ਚੋਰ ਪੁਲਿਸ ਜ਼ਿਲੰਧਰ ਜੀ ਵੱਲੋਂ ਜੋ ਕ੍ਰਿਮੀਨਲਸ ਅਗੇਂਸਟ ਜਿਹੜੀ ਸਪੈਸ਼ਲ ਮਹਿੰਮ ਚਲਾਈ ਗਈ ਹੈ ਜਿਹਦੇ ਚ ਕੀ ਅਸੀਂ ਸਨੇਚਰਸ ਡਰੱਗਰਸ ਸਾਰਿਆਂ ਦੇ ਤਰ੍ਹਾਂ ਤਰ੍ਹਾਂ ਦੇ ਕਾਰਗੇ ਚਲੇ ਜ਼ਿਲੰਧਰ ਸ਼ਹਿਰ ਦੇ ਵਿੱਚ ਸੋ ਇਹਦੇ ਵਿੱਚ ਦੋ ਦਿਨ ਪਹਿਲਾਂ ਇੱਕ ਵਾਰਦਾਤ ਕੀਤੀ ਸੀ ਦੋ ਜਣੇ ਨੇ ਇੱਕ ਆਟੋ ਰਿਕਸ਼ਾ ਚਾਲਕ ਜਿਹੜਾ ਈ ਰਿਕਸ਼ਾ ਚਲਾਉਂਦਾ ਇੱਕ ਗਰੀਬੰਦਾ ਉਧਰ ਨਾਲ ਵਾਰਦਾਤ ਹੋਈ ਸੀ ਤੁਸੀਂ ਵੇਖਿਆ ਹੋਊਗਾ ਕਿ ਉਹਨੂੰ ਕਿੱਦਾਂ ਉਹ ਡ੍ਰੈਗ ਕਰਕੇ ਲੈ ਕੇ ਜਾ ਰਹੇ ਮਤਲਬ ਉਹਨੂੰ ਘੜੀਸ ਕੇ ਲੈ ਕੇ ਜਾ ਰਹੇ ਖੋ ਕੇ ਤਦ ਤੱਕ ਦੀ ਨੋਕ ਉਹ ਸੀ 48 ਘੰਟੇ ਦੇ ਵਿੱਚ ਵਿੱਚ ਦੋਨੋਂ ਬੰਦੇ ਟਰੇਸ ਕਰ ਲਏ ਉਹਨਾਂ ਕੋਲ 77 ਵੀ ਰਿਕਵਰ ਕਰ ਲਿਆ ਔਰ ਜਿਹੜੇ ਉਹ ਕੋਲ ਰਿਕਸ਼ਾ ਚਾਲਕ ਕੋਲ ਪੈਸੇ ਖੋਏ ਸੀ ਉਹ ਵੀ ਅਸੀਂ ਰਿਕਵਰ ਕਰ ਲਿਆ ਔਰ ਉਹ ਜਦੋਂ ਸਾਡੀ ਟੀਮ ਨੇ ਉਹਨਾਂ ਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਹ ਲੱਤ ਤੇ ਵੀ ਸੱਟ ਲੱਗੀ ਕਿਉਂਕਿ ਉਹ ਕੰਤ ਤੱਕ ਕੇ ਭੱਜ ਲੱਗਾ ਸੀ ਸੋ ਇਸ ਕਰਕੇ ਦੋਨੋਂ ਬੰਦੇ ਸੀ ਅਰੈਸਟ ਕਰ ਲਏ ਔਰ ਕਵਰ ਵੀ ਕਰ ਲਿਆ ਪਰ ਗਵਰੀ ਵੀ ਕਰ ਲਿਆ ਉਹਨਾਂ ਕੋਲ ਔਰ ਜਿਹੜੇ ਫਰਦਰ ਅਸੀਂ ਰਿਮਾਨ ਲੈ ਰਿਆ ਤਾਂ ਜੋ ਹੋਰ ਵੀ ਇਹਨਾਂ ਕੋਲ ਮਾਮਲੇ ਟਰੇਸ ਕੀਤੇ ਜਾ ਸਕਣ ਕਿੰਨੇ ਨੇ ਰਿਮਾਨ ਅਸੀਂ ਹੁਣ ਉਹਨੂੰ ਪੇਸ਼ ਕਰਾਂਗੇ ਜੀ ਰਿਮਾਂਡ ਲਵਾਗੇ ਸਾਡੀ ਟੀਮ ਗਈ ਹੋਈ ਹੈ ਜਦੋਂ ਵੀ ਅਸੀਂ ਰਿਮਾਂਡ ਲੈ ਕੇ ਫਰਦਰ ਜੋ ਵੀ ਇਨਵੈਸਟੀਗੇਸ਼ਨ ਜੋ ਰਿਕਵਰੀ ਹੋਏਗੀ ਉਹ ਤੁਹਾਨੂੰ ਦੱਸਾਂਗੇ ਤੇ ਲੋਕਲੀ ਰਹਿਣ ਵਾਲੇ ਨੇ ਜੀ ਅਭੀ ਪੱਤਰਾ ਜੀ ਔਰ ਤਰਨਸੋਤਾ ਰਸਤਾ ਮਹਲਾ ਜਲੰਧਰ ਔਰ ਦੂਸਰਾ ਬਕਾਇਆ ਮਹਲਾ ਜਲੰਧਰ ਦਾ ਜੀ ਇਹ ਮਾਈਕ ਨੂੰ ਸਵਾਰੀ ਬਣ ਕੇ ਬੈਠੇ ਸੀ ਇਹਨਾਂ ਨੇ ਜਦ ਜੰਦੇ ਉਹਨੂੰ ਰੋਕ ਕੇ ਜੋਤੀ ਚੌਂਕ ਤੇ ਉਹਨਾਂ ਨੂੰ ਕਿਹਾ ਕਿ ਸਾਨੂੰ ਉਧਰ ਲੈ ਕੇ ਜਾਓ ਆਪਣਾ ਉਹ ਸਰਦਾਰ ਪ੍ਰਦਾਵਤ ਸਾਈਡ ਤੇ ਸੋ ਇਹਨਾਂ ਰਸਤੇ ਜਾ ਕੇ ਉਹਨੂੰ ਰੋਕ ਕੇ ਦੱਤ ਦੇ ਨੋਕ ਤੇ 72 ਵੀ ਮਾਰਿਆ ਵਿਚਾਰੇ ਔਰ ਪੈਸੇ ਵੀ ਖੋਲੇ ਔਰ ਉਹ ਲੋਕ ਧੂਕੇ ਵੀ ਲੈ ਕੇ ਗਏ ਉਹਨੇ ਕੋਸ਼ਿਸ਼ ਕੀਤੀ ਕਿ ਇਹਨਾਂ ਨਾਲ ਥੋੜਾ ਸਾ ਫਾਈਟ ਕਰਨ ਦੀ ਬਟ ਉਹ ਵਿਚਾਰਾ ਇਕੱਲਾ ਸੀਗਾ ਇਹ ਦੋ ਜਣੇ ਸੀਗੇ ਉੱਤੇ ਹੈਵੀ ਰਹੇ ਪਹਿਲੇ ਮਦਦ ਤਾਂ ਹੈਗੀ ਉਹ ਅਸੀਂ ਫੋੜਨਾ ਰਿਮਾਂਡ ਲੈ ਕੇ ਪੁਛਲਿਸ਼ ਕਰਾਂਗੇ ਫਿਲਹਾਲ ਅਜੇ ਇਹਨਾਂ ਦੀ ਰੈਸਟ ਪਾਈ ਔਰ ਰਿਮਾਂਡ ਲਈ ਲੈ ਕੇ ਗਏ ਪਕੜ ਸਾਨੂੰ ਪਤਾ ਸੀਗਾ ਇਹਨਾਂ ਬੰਦਿਆਂ ਦਾ ਕਿ ਇਹ ਜਿਹੜੇ ਬੰਦੇ ਆ ਕੰਮ ਕਰਦੇ ਆ ਇੱਥੇ ਔਰ ਜਦੋਂ ਹੀ ਸਾਡੇ ਐਸਐਚਓ ਨੂੰ ਬੁੱਕ ਪਰਚਾ ਦੇ ਦੱਸਿਆ ਕਿ ਇਹ ਬੰਦੇ ਫਲਾਨੀ ਜਗ੍ਹਾ ਤੇ ਦੋਨੋਂ ਇਕੱਠੇ ਹੋ ਕੇ ਬੈਠੇ ਸੋ ਉੱਥੇ ਇਮੀਡੀਏਟਲੀ ਸਾਡੇ ਐਸਐਚਓ ਤਿੰਨ ਨੰਬਰ ਨੇ ਰੇਡ ਕੀਤੀ ਔਰ ਮੌਕੇ ਤੋਂ ਇਹਨਾਂ ਨੇ ਜਦੋਂ ਫੜਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਕੰਧ ਤੱਕ ਕੇ ਭੱਜਣ ਦੀ ਕੋਸ਼ਿਸ਼ ਕੀਤੀ ਉੱਥੇ ਸੋ ਉੱਥੇ ਮੌਕੇ ਤੇ ਅਰੈਸਟ ਕਰ ਲਿਆ ਗ੍ਰਿਫਤਾਰਾਂ ਦਾ ਪ੍ਰਤਾਪਪਾਲ ਦੇ ਲੱਭ ਕੀਤੀ ਵਾਦਿਕਤ ਕਰਾਂ ਦੇ ਨਸ਼ੀ ਐ ਦੇਖੋ ਜੀ ਈਜ਼ੀ ਮਨੀ মিয়া ਪਲਸ ਇਨਦਰ ਵਿਲੇ ਰਹਿਣ ਦਾ ਕਾਰਨ ਔਰ ਈਜ਼ੀ ਮਨੀ ਦੀ ਗੱਲ ਜਿਹੜੀ ਆ ਤੁਹਾਡੀ ਠੀਕ ਆ ਕਿਉਂਕਿ ਇਹ ਲੋਕ ਵਾਰਦਾਤੀ ਉਹਦੋਂ ਕਰਦੇ ਨੇ ਜਦੋਂ ਇਹਨਾਂ ਨੇ ਕੋਈ ਕੰਮ ਕਰ ਨਹੀਂ ਕਰਨਾ ਸ਼ਾਮ ਨੂੰ ਕਿਸੇ ਨਾ ਕਿਸੇ ਨੂੰ ਟਾਰਗੇਟ ਕਰਦੇ ਨੇ ਆਉਂਦੇ ਜਾਂਦੇ ਰਾਹਗੀਰ ਨੂੰ ਔਰ ਆਪਣੇ ਜਿੰਨਾ ਵੀ ਉਹਦੇ ਕੋਲ ਪੈਸੇ ਮਿਲਦੇ ਨੇ ਆਪਣੇ ਖਾਣ ਪੀਣ ਦੀਆਂ ਰੋਜ਼ ਪਤੇ ਦੀ ਪੂਰਤੀ ਕਰਦੇ ਸ੍ਰੀ ਇਹਨਾਂ ਵਿੱਚ ਜਿਹੜਾ ਉਹ ਪੈਸੇ ਕਿੱਥੇ ਤੋਂ ਮਿਲਦੇ ਨੇ ਇਹ ਬਹੁਤ ਜ਼ਿਆਦਾ ਮਹੌਨ ਨਹੀਂ ਸੀ 1200 ਪਿਆ ਸੀ ਇਹ ਰਿਕਸ਼ੇ ਵਾਲੇ ਕੋ ਕਿੰਨਾ ਤੋਂ ਹੋਗਾ ਮਹੌਨ ਜੀ ਉਹ ਗਰੀਬ ਬੰਦਾ ਸਵੇਰ ਇਹਨਾਂ ਨੇ ਉਹਨੂੰ ਵੀ ਨਹੀਂ ਬਖਸ਼ਿਆ ਅਭੀ ਇਹ ਤਰ੍ਹਾਂ ਦਾ ਅਸੀਂ ਉਹ ਹੁਣ ਰਿਮਾਂਡ ਲੈ ਕੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਆ ਉਹਦੇ ਜਿੰਨੇ ਵੀ ਕਦਮ ਇਹ ਤੇ ਦਰਜੇ ਤੁਹਾਨੂੰ ਦੱਸਾਂਗੇ ਕਿ ਕਿਹਨੇ ਕਰਮੇ ਦਾ ਇਹ ਨਸ਼ਾ ਵੀ ਕਰਦੇ ਦੋਨੋਂ ਕਰਦੇ ਇਹਨੇ ਨਸ਼ਾ ਨਹੀਂ ਕੋਈ ਸ਼ਰਾਬ ਵਗੈਰਾ ਤੇ ਪੀਂਦੇ ਆ ਸਾਰੇ ਇਹਨਾਂ ਨੇ ਆਪਣੇ ਨਸ਼ੇ ਦੀ ਪੂਰਤੀ ਨਹੀਂ ਮਾੜੀ-ਮੋਟੀ ਕਰ ਲਈ ਜਿਦਾ ਸ਼ਰਾਬ ਵਗੈਰਾ ਪੀ ਲੀਡਿੰਗ ਕਰ ਲਈ ਉਹਦੇ ਲਈ ਇਹਨਾਂ ਨੇ ਕੋਹਬਾਈ ਕੀਤੀ ਜੀ ਕੋਈ ਕੰਮ ਕਰ ਨਹੀਂ ਕਰਦੇ ਕਿਸੇ ਲਈ ਇਹ ਟੱਕਰ ਦਾ ਨਸ਼ਾ ਨਹੀਂ ਦੋਨੋਂ ਮੈਨ ਨਹੀਂ ਇਹ ਅਜੇ ਕਲੀਅਰ ਨਹੀਂ ਹੋਇਆ ਅਸੀਂ ਤੁਹਾਨੂੰ ਬਾਅਦ ਦੱਸਾਂਗੇ ਜਿਆਦਾ ਏਜ ਨਹੀਂ ਹੈਗੀ ਇਹਨਾਂ ਦੀ 32 ਸਾਲ ਦੇ